ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਦੋਸਤੋ ਤਿੰਨ ਨਗਾਂ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਪਹਿਲੇ ਨੰਬਰ ਤੇ ਦੂਜਾ ਸੂਆ ਟੌਪ ਕਲਾਸ ਜਰਸੀ, ਦੂਜੇ ਨੰਬਰ ਤੇ ਤੀਜਾ ਸੂਆ ਤਾਜੀ ਸੂਈ ਹੋਈ ਮੱਝ ਤੇ ਤੀਜੇ ਨੰਬਰ ਤੇ ਬਿਲਕੁਲ ਐਨ ਜੈਨੂਇਨ ਵਾਜਬ ਰੇਟ ਦੁੱਧ ਵਾਲੀ ਪਹਿਲਾ ਸੂਆ ਝੋਟੀ, ਅੱਠ ਕਿਲੋ ਦੁੱਧ ਤਿਆਰ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸ ਦਿਆਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ ਜੀ।
ਹਾਂਜੀ, ਪਿੰਡ ਕਰਮਗੜ੍ਹ ਔਤਾਂ ਵਾਲੀ।
ਪਿੰਡ ਕਰਮਗੜ੍ਹ ਔਤਾਂ ਵਾਲੀ, ਜ਼ਿਲ੍ਹਾ ਮਾਨਸਾ।
ਹਾਂਜੀ, ਜ਼ਿਲ੍ਹਾ ਮਾਨਸਾ।
ਮੋਬਾਈਲ ਨੰਬਰ ਕਿੰਨਾ ਭਰਾ ਆਪਣਾ?
ਪਚਾਨਵੇਂ ਜ਼ੀਰੋ ਸਤਾਰਾਂ ਚੌਂਤੀ ਨੌ ਸੌ ਸੱਤਰ।
ਪਚਾਨਵੇਂ ਜ਼ੀਰੋ ਸਤਾਰਾਂ ਚੌਂਤੀ ਨੌ ਸੌ ਚੁਹੱਤਰ ਚੌਂਤੀ ਨੌ ਸੌ ਸੱਤਰ।
ਸੱਤਰ।
ਜਿਹੜੀ ਵੀਰੇ ਆਪਾਂ ਸਕਰੀਨ ਤੇ ਬੈਠ ਦੇਖੀ ਨਾ, ਕਿੰਨਵਾਂ ਸੂਆ ਗੀ?
ਇਹ ਦੂਜੇ ਸੂਏ ਵਿੱਚ ਤਿਆਰ ਆ ਸੂਣ ਨੂੰ, ਅੱਠ ਦਿਨ ਰਹਿ ਗਏ।
ਦੂ ਦੂਜੇ ਸੂਏ ਸੂਣ ਚ ਤਕਰੀਬਨ ਵੀਰ ਕਹਿੰਦਾ ਅੱਠ ਤੋਂ ਦਸ ਦਿਨਾਂ ਦਾ ਸਮਾਂ ਬਾਕੀ ਆ। ਪਹਿਲੇ ਸੂਏ ਵੀਰੇ ਕਿੰਨਾ ਦੁੱਧ ਚੋਇਆਗਾ?
ਇਹਨੇ ਸਤਾਰਾਂ ਲੀਟਰ ਦਿੱਤਾ ਵੀਰੇ।
ਪਹਿਲੇ ਸੂਏ ਵੀਰ ਕਹਿੰਦਾ ਵੀ ਸਤਾਰਾਂ ਕਿਲੋ ਦੁੱਧ ਆਪਣਾ ਚੋਇਆ। ਕਹਿਣ ਨੂੰ ਵੀਹ ਕਹਿ ਦਈਏ, ਬਾਈ ਕਹਿ ਦਈਏ, ਦੇਖੋ ਉਹਦਾ ਕੋਈ ਫਾਇਦਾ ਨਹੀਂ। ਵੀਰੇ ਆਪਣੇ ਘਰ ਦੀ ਹੈ ਬੈੜ ਇਹ?
ਹਾਂ ਹਾਂ ਵੀਰੇ, ਘਰ ਦੀ ਆਪਣੇ।
ਬਹਿੜ ਵੀਰ ਕਹਿੰਦਾ ਆਪਣੇ ਘਰ ਦੀ ਆ। ਪਹਿਲੇ ਸੂਏ ਪ੍ਰੋਪਰ ਆਪਣੀ ਸਾਰਾ ਸੂਆ ਚੋਈ ਹੋਈ ਹੈ। ਕਿੰਨਾ ਸਮਾਂ ਦੁੱਧ ਦਿੱਤਾ ਵੀਰੇ ਨੇ?
ਇਹਨੇ ਵੀਰੇ ਮਸਾਂ ਛੱਡੀ ਅਸੀਂ ਐਂਡ ਤੇ ਆ ਕੇ ਵੀ ਨਾ, ਬਹੁਤ ਔਖੀ ਛੱਡੀ। ਮਤਲਬ ਦੋ ਮਹੀਨੇ ਪਹਿਲਾਂ ਮਸਾਂ ਜਿਹੜੇ ਦਸ ਲੀਟਰ ਤੋਂ ਉੱਤੇ ਦੁੱਧ ਸੀਗਾ ਉਦੋਂ।
ਦੋ ਮਹੀਨੇ ਹੋ ਗਏ ਡਰਾਈ ਕਰੀ ਨੂੰ? ਵੀਰ ਕਹਿੰਦਾ ਵੀ ਦੋ ਮਹੀਨੇ ਛੱਡੀ ਨੂੰ ਹੋ ਗਏ, ਦਸ ਲੀਟਰਾਂ ਤੋਂ ਡਰਾਈ ਕੀਤੀ ਹੈ। ਸੋਲਾਂ ਸਤਾਰਾਂ ਕਿਲੋ ਦੁੱਧ ਨਾਰਮਲ ਸੇਵਾ ਤੇ ਦਿੱਤਾ। ਡੇਅਰੀ ਦਾ ਕੰਮ ਆ ਵੀਰਾਂ ਦਾ, ਦੇਖ ਸਕਦੇ ਹੋ ਦੋਸਤੋ, ਦਸ ਤੋਂ ਬਾਰਾਂ ਨਗ ਵੀਰਾਂ ਕੋਲੇ ਡੇਅਰੀ 'ਚ ਪਸ਼ੂਆਂ ਦੇ ਰੱਖੇ ਹੋਏ ਨੇਗੇ। ਐਤਕੀ ਵੀਰੇ ਕਿੰਨਾ ਕੁ ਦੁੱਧ ਦੇ ਦੂਗੀ?
ਐਤਕੀ ਵੀਰੇ ਪੱਚੀ ਤੱਕ ਹੈਗੀ ਆਪਾਂ ਨੂੰ ਆਸ।
ਵੀਹ ਤੋਂ ਤਾਂ ਪਲੱਸ ਚੱਲੂਗੀ ਮੰਨ ਲਓ।
ਹਾਂ ਹਾਂ, ਵੀਹ ਤੋਂ ਪਲੱਸ ਚੱਲੂਗੀ।
ਵੀਹ ਤੋਂ ਦੋਸਤੋ ਪਲੱਸ ਚੱਲੂ। ਵੀਰ ਨੇ ਸਹੀ ਗੱਲ, ਬਿਲਕੁਲ ਜੈਨੂਅਨ ਗੱਲ ਕਹੀ ਆ। ਹਵਾਨਾ ਵੀ ਗਵਾਹੀ ਭਰਦਾ ਵੀ ਪਹਿਲੇ ਸੂਏ ਸਤਾਰਾਂ ਅਠਾਰਾਂ ਕਿਲੋ ਦੁੱਧ ਦਿੱਤਾ ਹੋਇਆ। ਕਹਿਣ ਨੂੰ ਵੀ ਕਹਿੰਦਾ ਆਪਾਂ ਬਾਈ ਕਹਿ ਦਈਏ, ਉਹਦਾ ਕੋਈ ਫਾਇਦਾ ਨਹੀਂ। ਮੂਹਰੇ ਮਾਂਗਰ ਦਾ ਹਵਾਨਾ, ਸਟਿਚ ਹਵਾਨਾ, ਬਿਲਕੁਲ ਪੈਰਾਂ ਪੂਰਾਂ ਦੀ ਸਿੱਧੀ ਸਟਰੇਟਨੈਸ ਢੂਹੀ। ਸੂਆ ਦੂਜਾ ਸੂਆ ਨਾ ਵੀਰੇ?
ਦੂਜਾ ਸੂਗੀ ਬਾਈ।
ਸੂਆ ਦੂਜਾ ਸੂਗੀ। ਵੀਰ ਕਹਿੰਦਾ ਵੀ ਖੁੱਲ ਕੇ ਵੀਰੇ ਗੇੜਾ ਦੁਬਾਰੇ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ, ਵੀਰ ਦੇ ਘਰੇ ਚੰਗੀ ਤਰ੍ਹਾਂ ਨਿਰਖ ਪਰਖ ਕਰਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋਗੇ। ਵੀਰਾਂ ਦਾ ਪਿੰਡ ਔਤਾਂ ਵਾਲੀ ਕਰਮਗੜ੍ਹ, ਜ਼ਿਲ੍ਹਾ ਵੀਰਾਂ ਦਾ ਮਾਨਸਾ ਪੈਂਦਾ, ਤਹਿਸੀਲ ਵੀ ਮਾਨਸਾ। ਮੋਬਾਈਲ ਨੰਬਰ ਕਿੰਨਾ ਭਰਾ ਆਪਣਾ?
ਪਚਾਨਵੇਂ ਜ਼ੀਰੋ ਸਤਾਰਾਂ ਚੌਂਤੀ ਨੌ ਸੌ ਸੱਤਰ ਸੱਤਰ।
ਪਚਾਨਵੇਂ ਜ਼ੀਰੋ ਸਤਾਰਾਂ ਚੌਂਤੀ ਨੌ ਸੌ ਚੁਹੱਤਰ ਚੌਂਤੀ ਨੌ ਸੌ ਸੱਤਰ। ਦੋਸਤੋ ਦੇਖ ਸਕਦੇ ਹੋ ਤੋਰੇ ਤਾਰੇ ਦੀ ਬੈੜ ਬਿਲਕੁਲ ਸਾਫ਼। ਮੋੜ ਲਿਆ ਵੀਰੇ। ਦੋਸਤੋ ਤੋਰੇ ਤਾਰੇ ਦੀ ਬੈੜ ਬਿਲਕੁਲ ਸਾਫ਼ ਹੈਗੀ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਸਕਦਾ। ਰੇਟ ਵਾਜਬ ਵੀਡੀਓ ਦੇ ਵਿੱਚ ਹੋਊਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਦੇ ਘਰੇ ਚੰਗੀ ਤਰ੍ਹਾਂ ਨਿਰਖ ਪਰਖ ਕਰਕੇ ਤਸੱਲੀ ਕਰ ਸਕਦੇ ਹੋਗੇ। ਦੋਸਤੋ ਪੰਜਾਬ ਵਾਲੀ ਜਰਸੀ, ਆਮ ਨਾਰਮਲ ਗਾਵਾਂ ਦਾ ਜਿੱਡਾ ਜਰਸੀਆਂ ਦਾ ਕੱਦ ਹੁੰਦਾ ਓਡਾ ਕੱਦ ਆ, ਕੋਈ ਹਿਮਾਚਲ ਵਾਲੀ ਨਹੀਂ। ਚੰਗੀ ਸੰਮੀ ਪਲੀ ਜਾਤ ਬਰੀਡ ਵਾਲੀ ਜਰਸੀ। ਜੇ ਕੋਈ ਵੀਰ ਚੰਗੀ ਸਾਂਭ ਲੂਗਾ ਤਾਂ ਵੀਹ ਤੋਂ ਪਲੱਸ ਹੀ ਦੇਣਾ, ਦੁੱਧ ਘੱਟ ਦੇਣ ਵਾਲਾ ਕੋਈ ਕੰਮ ਹੀ ਨਹੀਂਗਾ। ਬਾਕੀ ਹਵਾਨਾ ਚੈੱਕ ਕਰ ਲਓ, ਮੂਹਰੇ ਮਾਂਗਰ ਦਾ ਹਵਾਨਾ, ਮੁੱਠੀ ਵਾਲਾ ਨਿਖੜਵਾ, ਕੱਲਾ ਕੱਲਾ ਥਣ, ਬਿਲਕੁਲ ਸਾਫ਼ ਜੈਨੂਅਨ, ਬੇਦਾਗ, ਕੋਈ ਬਿਮਾਰੀ ਦਾ ਦਾਗ ਨਹੀਂ ਹੈਗਾ ਬੈਠ ਦੇ। ਵੀਰੇ ਰੇਟ ਕੀ ਹੋਊਗਾ ਬਾਜ ਵਜਾ?
ਰੇਟ ਵੀਰੇ ਇਹਦਾ ਜਮਾ ਵਾਜਬ ਹੀ ਕਰਾਂਗੇ ਆਪਾਂ।
ਜਮਾ ਲੈਣ ਦੇਣ ਵਾਲਾ ਰੇਟ ਕਰਨਾ ਵੀਰੇ ਆਪਾਂ।
ਹਾਂ, ਬਸ ਉਹੀ ਬੰਦਾ ਖਰੀਦੂਗਾ, ਇਹਨੂੰ ਪਤਾ ਨਹੀਂ ਜਿਹੜਾ ਕੋਈ ਸ਼ੌਂਕੀ ਹੋਊਗਾ ਜਾਂ ਪਤਾ ਸ਼ੌਂਕ ਵਾਲਾ ਰੱਖੂਗਾ ਇਹਨੂੰ। ਤੇ ਇਹਦਾ ਜਮਾ ਵਾਜਬ ਕਰਾਂਗੇ ਆਪਾਂ ਨੱਬੇ ਹਜ਼ਾਰ ਚ, ਬਸ ਕੋਈ ਛੋੜ ਛੱਪੇ ਹੋਊਗਾ।
ਪਚਾਸੀ ਦੀ ਹੋ ਜੂ ਭਰਾ?
ਨਾ ਨਾ ਵੀਰੇ, ਥੋੜਾ ਬਹੁਤਾ ਮਾਣ ਤਾਣ ਨਹੀਂ ਹੋਊਗਾ ਇਹਦੇ ਵਿੱਚ।
ਨੱਬੇ ਹਜ਼ਾਰ ਚੋਂ ਵੀ ਕਹਿੰਦਾ ਵੀ ਮਾਣ ਤਾਣ ਕਰਾਂਗੇ, ਕੋਈ ਜ਼ਿਆਦੇ ਆਪਾਂ ਮੁੱਲ ਨਹੀਂ ਮੰਗਿਆ। ਕਹਾਉਂਦੀ ਵੀ ਹੈਗੀ ਆ। ਦੇਖੋ ਦੋਸਤੋ ਵਹਿੜ ਹਵਾਨੇ ਪੱਖੋਂ ਜੱਜ।